ਜੀ ਵੀਰੇ, ਸਤਿ ਸ਼੍ਰੀ ਅਕਾਲ ਪਹਿਲਾਂ ਸਾਰੇ ਆਪਣੇ ਕਬੂਤਰਬਾਜ਼ ਭਰਾਵਾਂ ਨੂੰ Malwa Kabutar Club ਵੱਲੋਂ ਵੀਰੇ, ਠੀਕ ਆ। ਤੇ ਕੁਛ ਕੁ ਕਾਰਨਾਂ ਕਰਕੇ ਨਾ ਯਾਰ ਆਪਾਂ ਨਾ ਵੀਡੀਓ ਨਹੀਂ ਪਾ ਸਕੇ ਹੈਗੇ, ਤੇ ਆਪਾਂ ਨੂੰ ਕਈ ਭਰਾਵਾਂ ਦੇ ਫੋਨ ਤੇ ਮੈਸੇਜ ਵੀ ਆਉਂਦੇ ਨੇ, ਠੀਕ ਆ, ਵੀ ਬਾਈ ਤੁਸੀਂ ਆਹ ਚੀਜ਼ ਤੇ ਜਾਂ ਇਹਦੇ ਤੇ ਇਹਦੇ ਤੇ ਵੀਡੀਓ ਪਾਓ, ਹਨਾ। ਤੇ ਇੱਕ ਨਾ ਬਈ ਮੇਨ ਮੁੱਦਾ ਜਿਹੜਾ ਹੁਣ ਆਪਾਂ ਜੋੜੇ ਲਾ ਰਹੇ ਹਾਂ, ਠੀਕ ਆ ਕਿ ਨਹੀਂ ਗੱਲ, ਵੀ ਉਹਦੇ ਵਿੱਚ ਆ ਵੀ ਕਬੂਤਰ ਵੀ ਜਿਹੜੇ ਵਿੱਚ ਨਾ ਆਂਡੇ ਕੱਚੇ ਧਰ ਦਿੰਦੇ ਨੇ ਜਾਂ ਨਹੀਂ ਧਰਦੇ ਜਾਂ ਪਿੱਲੇ ਆਂਡੇ, ਠੀਕ ਆ ਕਿ ਨਹੀਂ, ਜਿੱਦਾਂ ਵੀ ਆ, ਠੀਕ ਆ। ਇੱਕ ਨਾ ਕਬੂਤਰਾਂ ਤੋਂ ਨਾ ਫੀਡ ਆਉਂਦੀ ਹੈ ਵੀਰੇ ਆਂਡੇ ਵਾਲੀ, ਠੀਕ ਆ, ਤੇ ਤੁਸੀਂ ਉਹ ਜ਼ਰੂਰ ਪਾਇਆ ਕਰੋ, ਠੀਕ ਆ ਕਿ ਨਹੀਂ ਗੱਲ। ਤੇ ਬਾਕੀ ਜਿਹੜਾ ਇਹਦਾ ਇਹਦੇ ਨਾਲ ਹੁੰਦਾ ਨਾ ਵੀ ਤੁਸੀਂ ਫੀਡ ਪਾਉਂਦੇ ਹੋ, ਇਹਦੇ ਨਾਲ ਨਾ ਕੈਲਸ਼ੀਅਮ ਦੀ ਘਾਟ ਪੂਰੀ ਹੋ ਜਾਂਦੀ ਹੈ, ਠੀਕ ਆ। ਇੱਕ ਜਿਹੜੀ ਡੰਗਰਾਂ ਦੇ ਥੱਲੇ ਮਿੱਟੀ ਹੁੰਦੀ ਹੈ ਨਾ, ਮਿੱਟੀ ਜਿਹੜੇ ਆਪਾਂ ਪਸ਼ੂ ਬੰਨੇ ਹੁੰਦੇ ਨੇ, ਉਹ ਮਿੱਟੀ ਕਬੂਤਰਾਂ ਨੂੰ ਜ਼ਰੂਰ ਖਵਾਇਆ ਕਰੋ ਮੇਰਾ ਵੀਰ, ਠੀਕ ਆ, ਕਿਉਂਕਿ ਉਹਦੇ ਨਾਲ ਨਾ ਜਾਨਵਰਾਂ ਦੇ ਵਿੱਚ ਜਿਹੜਾ ਕੈਲਸ਼ੀਅਮ ਆ ਜਾਂ ਕਿਸੇ ਵੀ ਪ੍ਰਕਾਰ ਦੇ ਤੱਤ ਨੇ, ਠੀਕ ਆ, ਉਹ ਉਹਨਾਂ ਦੀ ਘਾਟ ਪੂਰੀ ਕਰ ਦਿੰਦੀ ਆ ਉਹ। ਬਾਕੀ ਤੁਹਾਨੂੰ ਮੇਰਾ ਭਰਾ ਆਪਾਂ ਦੱਸਦੇ ਹਾਂ, ਠੀਕ ਆ, ਵੀ ਇਹ ਆਪਾਂ ਬਣਾਉਣਾ ਕੀ ਕੀ ਸਿਸਟਮ ਆ, ਠੀਕ ਆ, ਤੇ ਵੀ ਆਪਾਂ ਕਿਹੜੀ ਕਿਹੜੀਆਂ ਚੀਜ਼ਾਂ ਪਾ ਕੇ ਵਿੱਚ ਆਪਾਂ ਕਿਵੇਂ ਗੋਲੀਆਂ ਬਣਾ ਕੇ ਕਬੂਤਰ ਨੂੰ ਕਿਵੇਂ ਦੇਣੀਆਂ ਨੇ, ਠੀਕ ਆ ਕਿ ਨਹੀਂ। ਤੇ ਇਹ ਤੋਂ ਬਿਨਾਂ ਇੱਕ ਨਾ ਵੀਰੇ ਕੈਲਸ਼ੀਅਮ ਆਉਂਦਾ ਹੁੰਦਾ ਓਸਟੋਵਿਟ ਫੋਰਟ ਦਾ, ਠੀਕ ਆ, ਉਹਦੇ 'ਚ ਤੁਸੀਂ ਦਸ ਐਮ ਐਲ ਬਿਮਰਾਲ ਪਾਉਣੀ ਆ, ਠੀਕ ਆ, ਤੇ ਉਹ ਕਬੂਤਰ ਨੂੰ ਤੁਸੀਂ ਨਾ ਲਗਾਤਾਰ ਇੱਕ ਹਫ਼ਤਾ ਪਾਓ, ਠੀਕ ਆ ਕਿ ਨਹੀਂ ਗੱਲ। ਉਹਦੇ ਨਾਲ ਵੀ ਬਾਈ ਤੁਹਾਡੇ ਕਬੂਤਰਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਫਰਕ ਪੈਂਦਾ। ਤੇ ਕੈਲਸ਼ੀਅਮ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਿੰਦਾ, ਕੈਲਸ਼ੀਅਮ ਕੈਲਸ਼ੀਅਮ ਇੱਕ ਨਾ ਉਹ ਹੁੰਦੀ ਆ ਮਿੱਟ ਆਪਣੇ ਕਲੀ ਆਉਂਦੀ ਆ, ਠੀਕ ਆ ਜੀ, ਜਿਹੜੀ ਡਲਿਆਂ ਵਾਲੀ ਕਲੀ ਹੁੰਦੀ ਆ, ਜਿਹਨੂੰ ਡਲਿਆਂ ਵਾਲੀ ਕਲੀ ਕਹਿੰਦੇ ਆਪਾਂ, ਠੀਕ ਆ। ਤੇ ਉਹਦਾ ਵੀਰੇ ਕੀ ਕਰਨਾ ਤੁਸੀਂ ਵੀ ਮਤਲਬ ਤੁਸੀਂ ਨਾ ਚਾਰ ਤਿੰਨ ਚਾਰ ਦਿਨ ਘੱਟੋ ਘੱਟ ਤਿੰਨ ਚਾਰ ਦਿਨ ਉਹਨੂੰ ਪਾਣੀ 'ਚ ਭਿਉਂ ਕੇ ਰੱਖਣਾ, ਇੱਕ ਦੋ ਦਿਨ ਉਹਨੂੰ ਹਿਲਾਈ ਜਾਇਓ, ਠੀਕ ਆ, ਹਿਲਾ ਕੇ ਸਮਾਰ ਕੇ ਉਹਨੂੰ ਫਿਰ ਉਦੋਂ ਬਾਅਦ ਵਿੱਚ ਦੋ ਤਿੰਨ ਦਿਨ ਐ ਪਈ ਰਹਿਣ ਤੋਂ ਟਿਕਾ ਕੇ, ਟਿਕ ਕੇ ਜਦੋਂ ਪਈ ਰਹਿ ਗਈ ਨਾ, ਉਹਦੇ ਉੱਪਰ ਇੱਕ ਜਿਵੇਂ ਆਪਣੇ ਬਰਫ਼ ਨਹੀਂ ਜੰਮ ਜਾਂਦੀ, ਉਹ ਪੇਪੜੀ ਜਿਹੀ ਜੰਮ ਜਾਂਦੀ, ਉਹ ਪੇਪੜੀ ਤੁਸੀਂ ਲਾਹ ਦੇਣੀ ਹੈ, ਠੀਕ ਆ। ਪੇਪੜੀ ਲਾਹ ਕੇ ਉਹਦੇ ਵਿਚਲਾ ਜਿਹੜਾ ਪਾਣੀ ਉੱਪਰਲਾ ਹੁੰਦਾ ਉਹਨੂੰ ਤੁਸੀਂ ਨਤੇਰ ਕੇ ਨਾ ਸਾਰਾ ਪਾਣੀ ਕੱਢ ਲੈਣਾ ਆ, ਉਹ ਤੁਸੀਂ ਕਬੂਤਰਾਂ ਨੂੰ ਪਾਓ ਬਾਈ, ਉਹਦੇ ਉੱਪਰ ਦੀ ਕੈਲਸ਼ੀਅਮ ਕੋਈ ਵੀ ਨਹੀਂ ਹੈਗਾ, ਤੇ ਇੰਨਾ ਕੁ ਜ਼ਿਆਦਾ ਕੰਮ ਕਰਦਾ ਨਾ ਉਹ ਕਿ ਬਹੁਤ ਹੀ ਜ਼ਿਆਦਾ, ਠੀਕ ਹੈ ਕਿ ਨਹੀਂ ਗੱਲ। ਬਾਕੀ ਤੁਸੀਂ ਵੀਰੇ ਕਰਨਾ ਕੀ ਆ, ਜਿਹੜੀਆਂ ਆਪਾਂ ਗੋਲੀਆਂ ਬਣਾਉਣੀਆਂ ਨੇ, ਠੀਕ ਆ, ਇੱਕ ਤਾਂ ਤੁਸੀਂ ਲੈਣੀ ਆ ਦਸ ਗ੍ਰਾਮ ਅਸ਼ਵਗੰਧਾ ਤੇ ਦਸ ਗ੍ਰਾਮ ਲੈਣੀ ਆ ਮੂਸਲੀ, ਠੀਕ ਆ ਵੀਰੇ। ਦਸ ਗ੍ਰਾਮ ਅਸ਼ਵਗੰਧਾ ਲੈਣੀ ਆ, ਦਸ ਗ੍ਰਾਮ ਲੈਣੀ ਆ ਸਫੈਦ ਮੂਸਲੀ, ਤੇ ਪੰਜ ਦੇਸੀ ਆਂਡੇ ਆਉਂਦੇ ਨੇ, ਦੇਸੀ ਆਂਡੇ ਕਹਿੰਦੇ ਹੁੰਦੇ ਜਿਨ੍ਹਾਂ ਨੂੰ ਆਪਾਂ ਆਪਣੇ ਪਿੰਡਾਂ 'ਚੋਂ ਮਿਲ ਜਾਂਦੇ ਨੇ ਦੇਸੀ ਮੁਰਗੀਆਂ ਦੇ ਆਂਡੇ, ਤੇ ਉਹਨਾਂ ਦੇ ਜਿਹੜੇ ਛਿਲਕੇ ਹੁੰਦੇ ਨੇ ਨਾ, ਉਹ ਤੁਸੀਂ ਲਾਹ ਕੇ ਵੀਰੇ ਉਹਨਾਂ ਦਾ ਬਰੀਕ ਪਾਊਡਰ ਕਰ ਲੈਣਾ, ਠੀਕ ਆ। ਤੇ ਇਹਦੇ ਵਿੱਚ ਤੁਸੀਂ ਪਾਉਣੇ ਨੇ ਦਸ ਗ੍ਰਾਮ ਭੁੱਜੇ ਹੋਏ ਛੋਲੇ, ਠੀਕ ਆ, ਤੇ ਤਿੰਨ ਪਾਉਣੇ ਨੇ ਈਵੀਓਨ ਦੇ ਕੈਪਸੂਲ ਜਿਹੜੇ ਹਰੇ ਜਿਹੇ ਰੰਗ ਦੇ ਦੋ ਸੌ ਐਮ ਜੀ ਹੁੰਦੇ ਨੇ, ਠੀਕ ਆ ਵੀਰੇ, ਉਹ ਤੁਸੀਂ ਤਿੰਨ ਪਾਉਣੇ ਨੇ, ਉਹ ਮਤਲਬ ਤਿੰਨ ਜਾਂ ਚਾਰ ਪਾ ਸਕਦੇ ਹੋ ਵੀ ਉਹਦੇ ਹਿਸਾਬ ਨਾਲ, ਠੀਕ ਆ, ਵੀ ਜਿਹੜੀਆਂ ਆਪਣੀਆਂ ਗੋਲੀਆਂ ਬਣ ਜਾਣ, ਜਿਵੇਂ ਅਸ਼ਵਗੰਧਾ ਹੋ ਗਈ, ਸਫੈਦ ਮੂਸਲੀ ਹੋ ਗਈ, ਠੀਕ ਆ, ਦੂਜੀ ਤੇ ਤੀਜੀ ਆਂਡੇ ਆਂਡਿਆਂ ਦੇ ਛਿਲਕੇ ਹੋ ਗਏ, ਠੀਕ ਆ, ਤੇ ਚੌਥੇ ਨੰਬਰ 'ਤੇ ਆ ਗਏ ਆਪਣੇ ਭੁੱਜੇ ਹੋਏ ਛੋਲੇ, ਤੇ ਪੰਜਵੀਂ ਹੋ ਗਈ ਈਵੀਓਨ, ਠੀਕ ਆ। ਤੇ ਈਵੀਓਨ ਤਾਂ ਤੁਸੀਂ ਬਾਅਦ ਦੇ ਵਿੱਚ ਪਾਉਣੀ ਆ, ਪਹਿਲਾਂ ਆਹ ਚਾਰ ਚੀਜ਼ਾਂ ਨੂੰ ਤੁਸੀਂ ਨਾ ਮਿਕਸੀ ਰਾਹੀਂ ਗ੍ਰਾਈਂਡ ਕਰ ਲਿਓ, ਠੀਕ ਆ, ਜਮਾਂ ਬਰੀਕ ਪੀਸ ਲਿਓ। ਉਦੋਂ ਬਾਅਦ ਈਵੀਓਨ ਦੇ ਕੈਪਸੂਲ ਪਾ ਕੇ ਉਹਨਾਂ ਦੀਆਂ ਗੋਲੀਆਂ ਬਣਾ ਲੈਣੀਆਂ ਨੇ, ਠੀਕ ਆ ਮੇਰਾ ਭਰਾ।
ਜਦੋਂ ਤੁਸੀਂ ਗੋਲੀਆਂ ਬਣਾ ਲਈਆਂ, ਉਹ ਗੋਲੀਆਂ ਤੁਸੀਂ ਦੇਣੀਆਂ ਨੇ ਕਬੂਤਰੀ ਨੂੰ ਦੋ, ਇੱਕ ਸਵੇਰੇ ਦੇਣੀ ਆ, ਇੱਕ ਦੇਣੀ ਆ ਸ਼ਾਮ ਨੂੰ, ਠੀਕ ਆ ਬਾਈ। ਦੇਣੀਆਂ ਕਿਵੇਂ ਨੇ? ਉਹ ਦੇਣੀਆਂ ਵੀਰੇ ਦਸ ਐਮ ਐਲ ਦੁੱਧ ਦੇ ਵਿੱਚ ਪਾ ਕੇ, ਠੀਕ ਆ ਜੀ। ਤੁਸੀਂ ਦਸ ਐਮ ਐਲ ਦੁੱਧ ਦੇ ਵਿੱਚ ਪਾ ਕੇ ਦੇਣੀਆਂ ਨੇ ਗੋਲੀਆਂ ਉਹ, ਤੇ ਮੇਰਾ ਭਰਾ ਦੇਣੀਆਂ ਨੇ ਸਵੇਰੇ ਸ਼ਾਮ। ਜਿਹੜਾ ਕਬੂਤਰ ਆ ਉਹਨੂੰ ਤੁਸੀਂ ਗੋਲੀ ਦੇਣੀ ਹੈ ਇੱਕ, ਇੱਕ ਗੋਲੀ ਦੇਣੀ ਆ ਉਹ ਕਬੂਤਰ ਨੂੰ ਤੁਸੀਂ, ਤੇ ਕਬੂਤਰ ਨੂੰ ਦੇਣੀ ਆ ਦਾਣੇ ਖਾਣ ਤੋਂ ਬਾਅਦ ਦੇ ਵਿੱਚ। ਕਬੂਤਰੀ ਨੂੰ ਤੁਸੀਂ ਪਹਿਲਾਂ ਵੀ ਦੇਣੀ ਆ ਸਵੇਰੇ ਇੱਕ, ਇੱਕ ਦੇਣੀ ਆ ਸ਼ਾਮ ਨੂੰ ਦਾਣੇ ਖਾਣ ਤੋਂ ਬਾਅਦ ਦੇ ਵਿੱਚ, ਠੀਕ ਆ ਮੇਰਾ ਭਰਾ। ਤੇ ਇੱਕ ਨਾ ਵਾਈਟਾ ਇੱਕ ਨਾ ਬਈ ਵਿਟਾਮਿਨ ਐਚ ਆਉਂਦੀ ਹੈ, ਠੀਕ ਆ ਕਿ ਨਹੀਂ? ਤੁਸੀਂ ਨਾ ਇੱਕ ਢੱਕਣ ਦੋ ਐਮ ਐਲ ਪਾਣੀ ਦੇ ਵਿੱਚ ਪਾਉਣਾ। ਉਹਦੇ ਨਾਲ ਨਾ ਕੀ ਹੁੰਦਾ, ਜਿਵੇਂ ਕਬੂਤਰਾਂ ਦੇ ਕਈਆਂ ਦੇ ਪੱਲੇ ਪੁੱਲੇ ਵੀ ਖੜ੍ਹ ਜਾਂਦੇ ਨੇ ਉੱਡਦੇ ਦੇ, ਜਾਂ ਕਬੂਤਰੀਆਂ ਆਂਡਿਆਂ 'ਤੇ ਬੈਠੀਆਂ, ਠੀਕ ਆ, ਉਹਨਾਂ ਦੇ ਲੱਤਾਂ ਖੜ੍ਹ ਜਾਂਦੀਆਂ ਨੇ, ਠੀਕ ਆ ਕਿ ਨਹੀਂ ਗੱਲ? ਤੇ ਉਹਦੇ ਤੋਂ ਬਾਈ ਤੁਹਾਡੇ ਲਈ ਇਹ ਬਹੁਤ ਹੀ ਬੈਨੀਫਿਟ ਵਾਲੀ ਚੀਜ਼ ਆ ਵੀ ਨਹੀਂ ਖੜਨਗੀਆਂ ਲੱਤਾਂ। ਤੁਸੀਂ ਵਿਟਾਮਿਨ ਐਚ ਆ ਨਾ ਜਿਹੜੀ, ਇੱਕ ਹਫ਼ਤਾ ਇੱਕ ਢੱਕਣ ਜਿਹੜਾ ਉਹਦੇ ਉੱਪਰ ਲਾਈ ਹੁੰਦਾ, ਲਗਾਤਾਰ ਇੱਕ ਹਫ਼ਤਾ ਤੁਸੀਂ ਪਾਉਣਾ ਜਾਨਵਰਾਂ ਨੂੰ, ਤੁਹਾਡੇ ਕਬੂਤਰ ਤੰਦਰੁਸਤ ਰਹਿਣਗੇ, ਠੀਕ ਹੈ ਕਿ ਨਹੀਂ ਮੇਰਾ ਭਰਾ? ਤੇ ਜਿਹੜੀ ਆਹ ਗੋਲੀਆਂ ਦੀ ਗੱਲ ਕਰਦੇ ਆ, ਠੀਕ ਹੈ ਕਿ ਨਹੀਂ ਗੱਲ ਬਾਈ, ਇਹ ਤੁਸੀਂ ਨਾ ਜਦੋਂ ਦੇਣੀਆਂ ਨੇ ਉਦੋਂ ਪਹਿਲਾਂ ਨਾ ਕਬੂਤਰ ਕਬੂਤਰੀ ਨੂੰ ਅੱਡ ਕਰ ਲੈਣਾ ਆ, ਠੀਕ ਆ ਬਾਈ। ਕਬੂਤਰ ਕਬੂਤਰੀ ਨੂੰ ਅੱਡ ਕਰਕੇ ਇਹਨਾਂ ਨੂੰ ਦਸ ਬਾਰਾਂ ਪੰਦਰਾਂ ਦਿਨ ਘੱਟੋ ਘੱਟ ਇਹਨਾਂ ਨੂੰ ਅੱਡ ਫਿਰਨ ਦਿਓ, ਤੇ ਇਹ ਗੋਲੀਆਂ ਜ਼ਰੂਰ ਦੇਈ ਜਾਓ ਸਵੇਰੇ ਸ਼ਾਮ ਦੇ ਕੇ, ਠੀਕ ਆ। ਤੇ ਉਸ ਤੋਂ ਬਾਅਦ ਵਿੱਚ ਤੁਸੀਂ ਇਹਨਾਂ ਨੂੰ ਜਦੋਂ ਜੋੜਾ ਛੱਡਣਾ, ਬਾਰਾਂ ਕੁ ਦਿਨਾਂ ਬਾਅਦ ਤੁਸੀਂ ਤਕਰੀਬਨ ਜੋੜਾ ਛੱਡ ਦਿਓ, ਤੇ ਬਾਈ ਸੌ ਪਰਸੈਂਟ ਹੀ ਰਿਜ਼ਲਟ ਆ ਵੀ ਤੁਹਾਡੀਆਂ ਕਬੂਤਰੀਆਂ ਆਂਡੇ ਵੀ ਪੱਕੇ ਧਰਨਗੀਆਂ, ਠੀਕ ਹੈ ਕਿ ਨਹੀਂ? ਤੇ ਉਹਨਾਂ ਦੇ ਵਿੱਚ ਬੱਚੇ ਵੀ ਬਣਨਗੇ, ਪੱਕੇ ਆਂਡਿਆਂ ਵਿੱਚ ਬੱਚੇ ਬਣ ਹੀ ਜਾਂਦੇ ਨੇ, ਠੀਕ ਹੈ ਕਿ ਨਹੀਂ ਗੱਲ? ਤੇ ਯਾਨੀ ਕਿ ਜਿਹੜੇ ਪਿੱਲੇ ਆਂਡੇ ਲਾਉਂਦੀਆਂ ਹੁੰਦੀਆਂ ਸੀਗੀਆਂ। ਤੇ ਇੱਕ ਨਾ ਭਰਾ ਜ਼ੀਰੋ ਨੰਬਰ ਦੀ ਨਾ ਉਹ ਆਉਂਦੀ ਆ ਕੈਂਕਰ ਜੀ, ਚਿੱਟੀ ਜੀ ਜਿਹੜਾ ਹੁੰਦੀ ਆ, ਠੀਕ ਆ, ਤੇ ਉਹ ਪਾਇਆ ਕਰੋ। ਇੱਕ ਇੱਟ ਜ਼ਰੂਰ ਕੁੱਟ ਕੇ ਪਾਇਆ ਕਰੋ ਮੇਰਾ ਭਰਾ, ਠੀਕ ਆ ਕਿ ਨਹੀਂ ਗੱਲ, ਕਬੂਤਰਾਂ ਨੂੰ, ਕਿਉਂਕਿ ਉਹ ਕਬੂਤਰਾਂ ਦੀ ਕੈਲਸ਼ੀਅਮ ਦੀ ਘਾਟ ਬਹੁਤ ਜ਼ਿਆਦਾ ਵਧੀਆ ਢੰਗ ਨਾਲ ਪੂਰੀ ਕਰਦਾ, ਠੀਕ ਆ। ਤੇ ਬਾਕੀ ਮੇਰਾ ਭਰਾ ਕਿਸੇ ਨੂੰ ਕਿਸੇ ਵੀ ਪ੍ਰਕਾਰ ਦੀ ਜਾਣਕਾਰੀ ਦੀ ਲੋੜ ਹੁੰਦੀ ਆ, ਤੁਹਾਡਾ ਭਰਾ ਹੈਗਾ, ਜਦੋਂ ਮਰਜ਼ੀ ਕਮੈਂਟ ਬਾਕਸ ਦੇ ਵਿੱਚ ਤੁਸੀਂ ਪੁੱਛ ਸਕਦੇ ਹੋ। ਆਪਾਂ ਤੁਹਾਡੇ ਨਾਲ ਹਰੇਕ ਪ੍ਰਕਾਰ ਦੀ ਹੁਣ ਹਰੇਕ ਵੀਡੀਓ ਲੈ ਕੇ ਆਇਆ ਕਰਾਂਗੇ ਮੇਰਾ ਭਰਾ, ਠੀਕ ਹੈ ਕਿ ਨਹੀਂ ਗੱਲ? ਕਿਸੇ ਕਾਰਨ ਕਰਕੇ ਆਪਾਂ ਵੀਡੀਓ ਨਹੀਂ ਪਾਈਆਂ ਸੀਗੀਆਂ, ਠੀਕ ਹੈ ਕਿ ਨਹੀਂ? ਤੇ ਮੇਰਾ ਵੀਰ ਜਦੋਂ ਮਰਜ਼ੀ ਆਪਾਂ ਨੂੰ ਦੱਸੋ, ਠੀਕ ਆ, ਆਪਾਂ ਤੁਹਾਡੇ ਨਾਲ ਆ। ਸਤਿ ਸ਼੍ਰੀ ਅਕਾਲ ਵੀਰੇ।